ਵੀਰੋ, ਪਰਮਾਤਮਾ ਨੇ ਇਹ ਧਰਤੀ ਸਾਜੀ ਹੈ, ਪਤਾ ਨਹੀਂ ਉਹਨੇ ਇਸ ਧਰਤੀ ਦਾ ਵਿਨਾਸ਼ ਕਰਨਾ ਹੈ ਜਾਂ ਨਹੀਂ ਕਰਨਾ ਜਾਂ ਕਦੋਂ ਕਰਨਾ ਹੈ, ਪਰ ਅਸੀਂ ਉਹ ਲੋਕ ਹਾਂ, ਅਸੀਂ ਹੱਥ ਜੋੜ ਕੇ ਮੰਗ ਰਹੇ ਹਾਂ ਕਿ ਸੱਚੇ ਪਾਤਸ਼ਾਹ ਧਰਤੀ ਨੂੰ ਤਬਾਹ ਕਰ ਦੇ, ਇਸ ਧਰਤੀ ਨੂੰ ਖਤਮ ਕਰ ਦੇ, ਅਸੀਂ ਇਸ ਧਰਤੀ 'ਤੇ ਰਹਿਣਾ ਹੀ ਨਹੀਂ ਚਾਹੁੰਦੇ, ਕਿਉਂਕਿ ਉਹ ਕੌਮ ਹੈ ਜਿਹੜੀ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਜਦੋਂ ਵੀ ਅਰਦਾਸ ਕਰਦੀ ਹੈ, ਮੰਗਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਹੁਣ ਸਾਡੇ ਕਰਮਾਂ ਦੇ ਵਿੱਚ ਇੰਨਾ ਫਰਕ ਪੈ ਗਿਆ, ਅਸੀਂ ਧਰਤੀ ਦਾ ਵਿਨਾਸ਼ ਹੱਥ ਜੋੜ ਕੇ ਮੰਗ ਰਹੇ ਹਾਂ। ਸਤਿਗੁਰੂ ਮਹਾਰਾਜ ਬਾਣੀ ਵਿੱਚ ਆਖਦੇ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਇਸ ਪਰਮਾਤਮਾ ਨੇ ਧਰਤੀ ਸਾਜੀ ਹੈ, ਉਹ ਇਹਦੀ ਪ੍ਰਤਪਾਲਣਾ ਕਰ ਰਿਹਾ, ਹੋਰ ਬਖਸ਼ਿਸ਼ ਕਰਦੇ, ਕੁਦਰਤ ਕਰਕੇ ਵਸਿਆ ਸੋਏ। ਪਰਮਾਤਮਾ ਨੇ ਸ੍ਰਿਸ਼ਟੀ ਦੇ ਜੀਵ ਜੰਤੂ ਪੌਦੇ ਮਨੁੱਖ ਪੈਦਾ ਕਰਕੇ ਆਪ ਵਿੱਚ ਵਸ ਰਿਹਾ, ਅੰਗੀਕਾਰ ਕਰ ਰਿਹਾ ਸਾਰਿਆਂ ਨੂੰ। ਆਖਦੇ ਕੁਦਰਤ ਹੈ ਕੀਮਤ ਨਹੀਂ ਪਾਏ, ਜਦੋਂ ਆਪ ਵਸ ਰਿਹਾ ਤੇ ਉਸ ਧਰਤੀ ਨੂੰ ਅੱਗ ਲਾਉਣੀ, ਇਸ ਤਰ੍ਹਾਂ ਉਹਨੂੰ ਵਿਨਾਸ਼ ਕਾਲ ਦੇ ਵਿੱਚ ਸੁੱਟਣਾ, ਇਸ ਤਰ੍ਹਾਂ ਜਿਵੇਂ ਕਿਸੇ ਫਕੀਰ ਮਹਾਂਪੁਰਖ ਦੇ ਪੈਰਾਂ ਦੇ ਵਿੱਚ ਅੱਗ ਲਾ ਦੇਣੀ, ਇਹ ਜਿਹੜੇ ਦਰਖਤ ਸਾੜਨੇ ਇੰਨਾ ਵੱਡਾ ਗੁਨਾਹ ਹੈ। ਜਿਵੇਂ ਕਿਸੇ ਮਹਾਂਪੁਰਖ ਸੰਤ ਦੇ ਇਹ ਫਕੀਰ ਨੇ ਵੀਰੋ, ਜਿਹੜੇ ਦਰਖਤ ਨੇ ਫਕੀਰ ਨੇ। ਅੱਜ ਢਿਲਵਾਂ ਤੋਂ ਨਡਾਲੇ ਨੂੰ ਜਾਂਦਿਆਂ ਰਸਤੇ ਦੇ ਵਿੱਚ ਆਹ ਵਿਨਾਸ਼ ਕਾਲ ਦਾ ਰੂਪ ਵੇਖਿਆ ਆਪਾਂ। ਇਸ ਵਿੱਚ ਸਾਨੂੰ ਪਤਾ ਲੱਗਦਾ ਕਿ ਅਸੀਂ ਸੁੱਖ ਨਹੀਂ ਮੰਗ ਰਹੇ ਇਸ ਵਕਤ। ਆਖਦੇ ਕੁਦਰਤ ਦੀ ਤੂੰ ਕੀਮਤ ਨਹੀਂ ਪਾ ਰਿਹਾ ਬੰਦਿਆ, ਜੋ ਕੀਮਤ ਪਰਮਾਤਮਾ ਨੇ ਤੈਨੂੰ ਬਖਸ਼ਿਸ਼ ਕੀਤੀ ਹੈ ਨਾ। ਆਹ ਲੋਕਡਾਊਨ ਤੋਂ ਵਿੱਚ ਆਪਾਂ ਵੇਖ ਰਹੇ ਹਾਂ, ਕਰੋਨਾ ਦੀ ਬਿਮਾਰੀ ਦੇ ਦੌਰਾਨ ਵੀ ਲੋਕ ਆਕਸੀਜਨ ਦੇ ਸਿਲੰਡਰ ਚੁੱਕੀ ਫਿਰਦੇ ਸੀ, ਪਰ ਸਾਨੂੰ ਜਿਹੜੀ ਹੈ ਅਕਲ ਨਹੀਂ ਆਈ, ਅਸੀਂ ਅਕਲ ਤੋਂ ਸਮਝ ਤੋਂ ਹੀਣੇ ਹੋ ਗਏ ਹਾਂ। ਇਹ ਵਿਸ਼ਾਲ ਦਰਖਤ ਜਿਹੜਾ ਸੀ ਅਸੀਂ ਸਾੜ ਕੇ ਸੁੱਟਤਾ। ਇੱਕ ਸੜਕ ਨਹੀਂ, ਹਰ ਇੱਕ ਸੜਕ ਜਿਹੜੀ ਅੱਜ ਗਵਾਹੀ ਭਰਦੀ ਹੈ ਕਿ ਸਾਨੂੰ ਮੂਲੋਂ ਹੀ ਸਮਝ ਹੈ ਹੀ ਨਹੀਂ, ਅਸੀਂ ਸਮਝ ਤੋਂ ਹੀਣੇ ਹੋ ਗਏ ਹਾਂ। ਸੜਕਾਂ ਦੇ ਉੱਤੋਂ ਨਿਕਲਦਾ ਹੋਇਆ ਧੂੰਆਂ, ਸੜਦੇ ਹੋਏ ਲੱਖਾਂ ਦਰਖਤ, ਜਿਨ੍ਹਾਂ ਦੀ ਜ਼ਮੀਨ ਦੇ ਨੇੜੇ ਉਹਨਾਂ ਕਦੀ ਆਪਣੇ ਹੱਥੀਂ ਨਹੀਂ ਦਰਖਤ ਲਾਇਆ, ਉਹ ਸਾੜਦੇ ਜ਼ਰੂਰ ਨੇ। ਹਜ਼ਾਰਾਂ ਦਰਖਤ ਅਸੀਂ ਅੱਜ ਸਾੜ ਰਹੇ ਹਾਂ।